ਸਤਿ ਸ੍ਰੀ ਅਕਾਲ ਦੋਸਤੋ, ਪ੍ਰੋਗਰਾਮ gustakhi Maaf ਦੇ ਵਿੱਚ ਇੱਕ ਵਾਰ ਫਿਰ ਆਪ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਤੇ ਆਸ ਕਰਦਾ ਵੀ ਤੁਸੀਂ ਸਾਰੇ ਜਾਣੇ ਆਪਣੇ ਪਰਿਵਾਰਾਂ ਦੇ ਵਿੱਚ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਦੋਸਤੋ, ਅੱਜ ਤੁਹਾਡੇ ਨਾਲ ਜਿਹੜੀ ਗੱਲ ਕਰਨੀ ਹੈ ਤੇ ਉਹਦਾ ਜਿਹੜਾ ਇੱਕ ਪ੍ਰਚਾਰ ਹੈ, ਇੱਕ ਪ੍ਰਚਲਿਤ ਹੈ, ਇੱਕ ਰਿਵਾਜ ਹੈ, ਬਹੁਤ ਬਣ ਗਿਆ। ਤੁਸੀਂ ਅਕਸਰ ਦੇਖਦੇ ਹੋਣੇ ਹੋ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ, ਗਲੀ ਗਲੀ ਦੇ ਵਿੱਚ ਉਹ ਰਿਵਾਜ ਬਣ ਗਿਆ। ਤੇ ਜ਼ਿਆਦਾ ਲੰਮੀ ਗੱਲ ਖਿੱਚਣ ਦੇ ਨਾਲੋਂ ਤੁਹਾਨੂੰ ਦੱਸ ਦਿਆਂ ਕਿ ਤੁਸੀਂ ਦੇਖਦੇ ਹੋਣੇ ਆਪਣੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕਿ ਸਬਜ਼ੀ ਵੇਚਣ ਵਾਲੇ, ਕਬਾੜੀਏ, ਕੱਪੜੇ ਵੇਚਣ ਵਾਲੇ, ਭਾਂਡੇ ਵੇਚਣ ਵਾਲੇ, ਕੋਈ ਫਰੂਟ ਵੇਚਣ ਵਾਲੇ, ਕੋਈ ਸਬਜ਼ੀ ਵੇਚਣ ਵਾਲੇ, ਕਹਿਣ ਦਾ ਮਤਲਬ ਵੀ ਜੋ ਵੀ ਅੱਜ ਕੱਲ੍ਹ ਫੇਰੀ ਵਾਲੇ ਨੇ, ਉਹਨਾਂ ਨੇ ਇੱਕ ਨਵਾਂ ਟ੍ਰੈਂਡ ਤੋਰ ਲਿਆ, ਇੱਕ ਨਵਾਂ ਰਿਵਾਜ ਪਾ ਲਿਆ ਕਿ ਜਿਵੇਂ ਕਿ ਪਹਿਲਾਂ ਆਵਾਜ਼ ਮਾਰ ਕੇ ਉਹ ਆਪਣਾ ਸਮਾਨ ਵੇਚਦੇ ਸੀ, ਹੁਣ ਉਹਨਾਂ ਨੇ ਲਾਊਡ ਸਪੀਕਰਾਂ ਦੀ ਥਾਂ ਇੱਕ ਬਣਾ ਲਈ ਹੈ, ਇੱਕ ਜਗ੍ਹਾ ਬਣਾ ਲਈ ਕਿ ਆਪਣੇ ਰੇਹੜੀ, ਰਿਕਸ਼ਾ, ਟੈਂਪੂ ਦੇ ਉੱਪਰ ਲਾਊਡ ਸਪੀਕਰ ਚੱਲਦੇ ਨੇ। ਤੁਸੀਂ ਦੇਖਿਆ ਹੋਣਾ ਬਹੁਤ ਵਾਰੀ ਕਿ ਉਹ ਜਿਹੜੇ ਨਵੇਂ ਤੂਤੂ ਆ ਗਏ, ਰੇਡੀਓ ਆ ਗਏ, ਲਾਊਡ ਸਪੀਕਰ ਆ ਗਏ, ਜਿਨ੍ਹਾਂ ਦੇ ਵਿੱਚ ਕਿ ਬੰਦਾ ਆਪਣੀ ਆਵਾਜ਼ ਰਿਕਾਰਡ ਕਰਕੇ ਗਲੀ ਮੁਹੱਲਿਆਂ ਦੇ ਵਿੱਚ ਜਾਂਦਾ। ਉਹ ਕੀ ਸਾਈਕਲ ਹੋਵੇ, ਕੀ ਰਿਕਸ਼ਾ ਰੇਹੜੀ ਹੋਵੇ, ਕੀ ਟੈਂਪੂ ਹੋਵੇ, ਕੀ ਉਸ ਤੋਂ ਵੱਡੀ ਗੱਡੀ ਹੋਵੇ, ਤਾਂ ਉਹ ਆਪਣਾ ਜਿਹੜਾ ਪ੍ਰਚਾਰ ਦਾ ਇੱਕ ਸਾਧਨ ਹੈ, ਬਜਾਏ ਹਾਕਾਂ ਮਾਰਨ ਦੇ। ਅੱਗੇ ਕੀ ਹੁੰਦਾ ਸੀਗਾ ਕਿ ਕੋਈ ਵੀ ਚੀਜ਼ ਵੇਚਣ ਵਾਲਾ ਹਾਕ ਮਾਰ ਕੇ ਬੁਲਾਉਂਦਾ ਸੀ ਕਿ ਭਾਈ ਮੇਰੇ ਦੇ ਕੋਲ ਆਹ ਸਮਾਨ ਹੈ, ਸਬਜ਼ੀ ਲੈਣੀ ਹੈ ਤੁਸੀਂ, ਬਰਤਨ ਲੈਣੇ ਨੇ, ਕੱਪੜੇ ਲੈਣੇ ਨੇ, ਜਾਂ ਰੱਦੀ ਲੈਣ ਵਾਲਾ ਕਬਾੜੀਆ ਉਹ ਵੀ ਆਵਾਜ਼ ਮਾਰ ਕੇ ਕਿ ਰੱਦੀ ਵੇਚ ਲਓ, ਲੋਹਾ ਵੇਚ ਲਓ। ਪਰ ਅੱਜ ਕੱਲ੍ਹ ਉਹ ਲਾਊਡ ਸਪੀਕਰਾਂ ਦੇ ਰਾਹੀਂ, ਕਿਉਂਕਿ ਸੌਖਾ ਇਹ ਹੋ ਗਿਆ ਕਿ ਨਾਲ ਦੀ ਨਾਲੇ ਤੁਸੀਂ ਆਵਾਜ਼ ਆਪਣੀ ਰਿਕਾਰਡ ਕਰਨੀ ਹੈ ਤੇ ਨਾਲ ਹੀ ਉਹਨੂੰ ਪ੍ਰਚਾਰਨਾ ਹੈ। ਸਬਜ਼ੀ ਅੱਗੇ ਕੀ ਹੁੰਦਾ ਸੀਗਾ ਵੀ ਉਹ ਬੋਲਦਾ ਸੀਗਾ ਕਿ ਆਹ ਮੇਰੇ ਕੋਲ ਸਬਜ਼ੀ ਹੈ, ਲੇਕਿਨ ਹੁਣ ਕੀ ਹੈ ਵੀ ਉਹ ਸਬਜ਼ੀਆਂ ਦੇਖ ਕੇ ਜੋ ਵੀ ਉਹਦੇ ਕੋਲ ਅੱਜ ਦੀ ਕੋਈ ਵੀ ਸਬਜ਼ੀ, ਉਹਨੇ ਬੋਲਣਾ ਕਿ ਇਹ ਸਬਜ਼ੀ ਮੇਰੇ ਕੋਲ ਹੈ। ਤਾਂ ਇਸ ਚੀਜ਼ ਨੂੰ ਲੈ ਕੇ ਪਹਿਲਾਂ ਇੱਕ ਮੁਨਿਆਦੀ ਹੁੰਦੀ ਸੀ ਜਾਂ ਅਸੀਂ ਇਹ ਪ੍ਰਚਾਰ ਦੇਖਦੇ ਸੀਗੇ ਇਲੈਕਸ਼ਨਾਂ ਵੇਲੇ। ਇਲੈਕਸ਼ਨਾਂ ਵੇਲੇ ਵੱਡੇ ਵੱਡੇ ਧੂਤਰੂ ਵੱਜਦੇ ਸੀਗੇ, ਰੇਡੀਓ ਵੱਜਦੇ ਸੀਗੇ। ਆਮ ਕਰਕੇ ਜਿਹੜੇ ਵਿਆਹਾਂ ਦੇ ਵਿੱਚ ਮੰਜੇ ਜੋੜ ਕੇ ਸਪੀਕਰ ਲੱਗਦੇ ਸੀਗੇ, ਉਹ ਸਪੀਕਰ, ਰੇਡੀਓ, ਉਹ ਪ੍ਰਚਾਰ ਦੇ ਰਾਹੀਂ ਵਰਤੇ ਜਾਂਦੇ ਸੀਗੇ। ਬਚਪਨ 'ਚ ਹੁਣ ਵੀ ਤੱਕ ਅਸੀਂ ਦੇਖਿਆ ਵੀ ਗੱਡੀਆਂ ਦੇ ਵਿੱਚ ਕਿਵੇਂ, ਟੈਂਪੋਆਂ ਦੇ ਵਿੱਚ, ਉਹ ਸਿਰਫ ਇਲੈਕਸ਼ਨਾਂ ਵੇਲੇ ਸਾਨੂੰ ਉਹ ਪ੍ਰਚਾਰ ਸੁਣਨ ਨੂੰ ਮਿਲਦਾ ਸੀਗਾ, ਦੇਖਣ ਨੂੰ ਮਿਲਦਾ ਸੀਗਾ। ਪਰ ਹੁਣ ਗਲੀ ਗਲੀ ਸਾਨੂੰ ਰੋਜ਼ ਹੀ ਕਈ ਕਈ ਵਾਰ ਉਹ ਪ੍ਰਚਾਰ ਜਿਹੜਾ ਢੰਗ ਹੈ, ਉਹ ਐਵੇਂ ਦਾ ਹੋ ਗਿਆ। ਤੇ ਸ਼ੁਰੂਆਤ ਕਿੱਥੋਂ ਹੁੰਦੀ ਹੈ? ਸ਼ੁਰੂਆਤ ਤਾਂ ਲੀਡਰਾਂ ਤੋਂ ਹੋਈ ਹੈ, ਵੱਡੀਆਂ ਵੱਡੀਆਂ ਰੈਲੀਆਂ ਤੋਂ ਹੋਈ ਹੈ, ਕਿਉਂਕਿ ਲੀਡਰਾਂ ਨੇ ਇਹ ਜਿਹੜਾ ਸ਼ੋਰ ਸ਼ਰਾਬੇ ਦੀ ਜਿਹੜੀ ਸਾਰੀ ਪਿਰਤ ਪਾਈ ਹੈ, ਵਿਉਂਤ ਜਿਹੜੀ ਸਾਰੀ ਬਣਾਈ ਹੈ ਲੀਡਰਾਂ ਨੇ, ਕਿਉਂਕਿ ਵੱਡੀਆਂ ਰੈਲੀਆਂ ਦੇ ਵਿੱਚ ਲੀਡਰ ਬਹੁਤ ਵੱਡੇ ਵੱਡੇ ਲਾਊਡ ਸਪੀਕਰ ਲਾ ਕੇ ਆਪਣਾ ਪ੍ਰਚਾਰ ਕਰਦੇ ਨੇ ਤੇ ਉਹੀ ਪ੍ਰਚਾਰ ਹੁਣ ਉਹ ਛੋਟੇ ਲੈਵਲ ਦਾ ਵੀ ਹੋ ਗਿਆ। ਇਹਨੂੰ ਮੈਂ ਅੱਜ ਮੇਰੀ gustakhi ਕਰਨ ਦਾ ਮਕਸਦ ਇਹ ਸੀਗਾ ਕਿਉਂਕਿ ਉਸ ਚੀਜ਼ ਨੂੰ ਲੈ ਕੇ ਡਿਸਟ੍ਰਿਕਟ ਮੋਹਾਲੀ ਦਾ ਸ਼ਹਿਰ ਹੈ ਖਰੜ, ਤੇ ਉਹਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ। ਇੱਕ ਵਾਰੀ ਆ ਤੁਸੀਂ ਵੀਡੀਓ ਦੇਖੋ, ਫਿਰ ਤੁਸੀਂ ਸਾਰੀ ਗੱਲ ਇਹ ਸਮਝੋਗੇ।
प्लास्टिक मैट लो, पायदान ले लो।
650।
ਬੱਚੇ, ਤੈਨੂੰ ਪਤਾ ਹੈ ਨਾ ਵੀ ਇਹ ਜਿਹੜਾ ਸਪੀਕਰ ਲਾ ਕੇ ਤੂੰ ਘੁੰਮ ਰਿਹਾ, ਇਹ ਗੈਰ ਕਾਨੂੰਨੀ ਆ, ਪਤਾ?
ਕਿੱਥੇ ਲੱਗਿਆ ਸਪੀਕਰ ਤੇਰਾ?
ਲਾ ਸਪੀਕਰ ਆ ਵੇ।
ਲਿਆ ਉਰੇ ਕਰ।
ਤੇਰੇ ਵਰਗੇ ਕੋਲ ਨਾ ਪਹਿਲਾਂ ਇੱਕ ਲਾ ਕੇ ਰੱਖਿਆ ਸੀ। ਤੁਹਾਨੂੰ ਨਹੀਂ ਪਤਾ ਵੀ ਇਹ ਮਤਾ ਪਿਆ ਹੋਇਆ ਇੱਥੇ ਬਕਾਇਦਾ ਵੀ ਇਹ
अब नहीं बजाएंगे।
ਉਹ ਨਹੀਂ ਨਹੀਂ, ਤਾਰਾਂ ਖੋਲ ਤੂੰ ਇਹਦੀਆਂ।
ਆਪਾਂ ਸਪੀਕਰ ਲੈ ਕੇ ਨਹੀਂ ਘੁੰਮਣਾ?
नहीं बजाएंगे, खोलो मत।
ਪਤਾ ਹੈ ਨਾ ਤੁਹਾਨੂੰ ਕਿ ਨਹੀਂ ਪਤਾ? ਚੱਲ ਫਿਰ ਚੱਲ।
पता नहीं था, अभी पता होता तो फिर क्या बात।
ਨਹੀਂ ਪਤਾ ਨਹੀਂ ਤੁਹਾਨੂੰ ਹੈਗਾ।
ਨਹੀਂ ਪਤਾ ਤੁਹਾਨੂੰ ਸਾਰਾ।
ਖੋਲ ਲਓ, ਖੋਲ ਲਓ ਜੀ, ਖੋਲ ਲਓ। ਤੁਹਾਨੂੰ ਬੜੀ ਵਾਰੀ ਸਮਝਾਇਆ ਵੀ ਇਦਾਂ ਠੀਕ ਨਹੀਂ ਲੱਗਦਾ, ਤੁਸੀਂ ਆਪ ਹੀ
ਖੋਲ ਇਹਦੀ ਤਾਰ ਖੋਲ। ਕਿੱਥੇ?
हमें नहीं पता था सर,
ਸਮਝਦਾਰ ਬਣੋ।
ਹਾਂ, ਮੈਂ ਖੋਲ ਦਿੰਦਾ, ਕੋਈ ਗੱਲ ਨਹੀਂ, ਖੋਲ ਤੇ ਵੇ।
ਤੁਸੀਂ ਨਾ ਪਿਆਰ ਦੀ ਭਾਸ਼ਾ ਨਹੀਂ ਸਮਝਦੇ।
अब नहीं बजाएंगे।
ਨਹੀਂ, ਤੂੰ ਖੋਲ ਦੇ।
ਨਹੀਂ,
ਨਹੀਂ ਦੇਣਾ।
हमें कसम से नहीं,
ਅਸੀਂ ਤਰਸ ਨਹੀਂ ਕਰ ਸਕਦੇ ਜ਼ਿਆਦਾ, ਅਸੀਂ ਤੁਹਾਡੇ ਤੇ ਜ਼ਿਆਦਾ ਤਰਸ ਨਹੀਂ ਕਰ ਸਕਦੇ।
कसम से नहीं पता बाबा। पता होता कसम से हम बजाते नहीं बस।
ਵੇਖ, ਆ ਤੇਰਾ ਨਾ ਪਹਿਲਾਂ ਦੇਖ, ਤੇਰਾ ਇਹਦੇ ਕੋਲ ਵੀ ਲੈ ਲਿਆ।
ਇਹ ਵੀ ਨਹੀਂ ਦੇ ਰਹੇ ਅਸੀਂ ਵਾਪਸ, ਇਹਦਾ ਵੀ ਲੈ ਰਹੇ ਆ।
वो तो पता है,
ਖੋਲ ਇਹਦੀ ਤਾਰ ਖੋਲ।
ਹਾਂ, ਹੁਣ ਤੇਰੇ ਕੋਲ ਵੀ ਲੈਣਾ।
अब नहीं बजाएंगे बस।
ਨਹੀਂ ਬਈ, ਨਹੀਂ ਨਹੀਂ, ਇਹ ਵਾਰਾ ਨਹੀਂ ਖਾਂਦਾ ਸਾਨੂੰ।
ਤੈਨੂੰ ਮੈਂ ਕਹਿੰਦਾ ਮੈਂ ਖਿੱਚ ਦੂੰਗਾ, ਫਾਇਦਾ ਹੋਊਗਾ, ਖੋਲ ਦੇ ਤਾਰ ਤੂੰ।
ਹਾਂ, ਤੁਹਾਨੂੰ ਅਸੀਂ ਪਿਆਰ ਨਾਲ ਬੜਾ ਸਮਝਾਇਆ, ਤੁਸੀਂ ਪਿਆਰ ਨਾਲ ਨਹੀਂ ਸਮਝਦੇ। ਇਹ ਹੁਣ ਜਾ ਕੇ ਨਾ ਕਮੇਟੀ 'ਚ ਉੱਥੇ ਲੈ ਲਿਓ ਜਾ ਕੇ, ਕਮੇਟੀ 'ਚੋਂ ਲੈ ਲਿਓ।
ਕਮੇਟੀ 'ਚੋਂ ਮਿਲ ਜੂਗਾ ਤੈਨੂੰ, ਠੀਕ ਹੈ?
कोई गल नहीं, तेरे नहीं पता था बाबा, पता होता तो।
ਕੋਈ ਨਹੀਂ, ਕਮੇਟੀ ਦਫ਼ਤਰ ਤੇ ਮਿਲੇਗਾ।
ਆ ਫੜ ਕੇ ਬਣਾ ਲਓ। ਅੱਛਾ ਜੀ, ਆ ਅੱਜ ਸਾਰਿਆਂ ਨੂੰ ਦੱਸਣਾ ਜ਼ਰੂਰੀ ਆ ਵੀ ਜਿਵੇਂ ਪਤਾ ਹੀ ਆ ਆਪ ਜੀ ਨੂੰ ਵੀ ਸਪੀਕਰ ਲਾ ਕੇ ਜਿਹੜੇ ਘੁੰਮਦੇ ਨੇ, ਇਹਨਾਂ ਨੂੰ ਬਾਰ-ਬਾਰ ਵਾਰਨਿੰਗ ਦਿੱਤੀ ਗਈ ਆ। ਇਹ ਵਾਰਡ ਨੰਬਰ 6-8 ਦੇ ਵਿੱਚ ਘੁੰਮ ਰਹੇ ਸੀਗੇ। ਮੇਰੇ ਨਾਲ ਵੀਰ ਜੀ ਢਿੱਲੋਂ ਜੀ ਆਏ ਸੀਗੇ। ਅਸੀਂ ਇਹਨਾਂ ਨੂੰ ਰੋਕਿਆ, ਸਮਝਾਇਆ ਕਿ ਇਹ ਕੰਮ ਨਾ ਕਰਿਆ ਕਰੋ, ਪਰ ਇਹ ਬਾਰ-ਬਾਰ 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 ਉਹੀ ਗਲਤੀ ਕਰਦੇ ਨੇ ਤੇ ਅੱਜ ਇਹਨਾਂ ਕੋਲ ਅਸੀਂ ਲੈ ਕੇ ਖੁਲਵਾ ਲਏ ਨੇ। ਹੁਣ ਲੈ ਕੇ ਅਸੀਂ ਕਮੇਟੀ ਵਿੱਚ ਜਮ੍ਹਾਂ ਕਰਾਵਾਂਗੇ ਤੇ ਗਾਂਹ ਤੋਂ ਜਿਹੜੇ ਦੂਜਿਆਂ ਨੂੰ ਵੀ ਅਕਲ ਆਵੇ ਵੀ ਭਾਈ ਇਹ ਜਿਹੜਾ ਸਪੀਕਰ ਦੇ ਨਾਲ ਆਪਾਂ ਅਨਾਊਂਸਮੈਂਟ ਨਹੀਂ ਕਰਨੀ, ਮੂੰਹ ਨਾਲ ਜਿੰਨੀ ਮਰਜ਼ੀ ਕਰੋ, ਆਪਣੀ ਕਿਰਤ ਕਮਾਈ ਕਰੋ। ਇਸ ਲਈ ਇਹ ਹੁਣ ਕਮੇਟੀ ਵਿੱਚ ਜਮ੍ਹਾਂ ਹੋਣਗੇ। ਧੰਨਵਾਦ ਜੀ।
ਬੰਦ ਕਰ ਦੇ ਪੁੱਤ।
ਇਹ ਵੀਡੀਓ ਤੁਸੀਂ ਦੇਖ ਲਈ ਹੈ, ਇਹ ਖਰੜ ਦੀ ਵੀਡੀਓ ਹੈ। ਤੇ ਉਹ ਜਿਹੜੇ ਸਰਦਾਰ ਜੀ ਬੋਲਦੇ ਨੇ, ਬੋਲਣ ਦੇ ਵਿੱਚ ਜੋ ਬੋਲਦੇ, ਉਹ ਦੱਸਦੇ ਨੇ ਕਿ 6 ਮਹੀਨੇ ਪਹਿਲਾਂ ਅਸੀਂ ਮਤਾ ਪਾ ਲਿਆ ਕਿ ਤੁਸੀਂ ਐਵੇਂ ਪ੍ਰਚਾਰ ਨਹੀਂ ਕਰ ਸਕਦੇ, ਆਪਦਾ ਸਮਾਨ ਐਵੇਂ ਨਹੀਂ ਵੇਚ ਸਕਦੇ ਹੋ। ਉਹ ਵਿਚਾਰਾ ਜੋ ਵੀ ਗਰੀਬ ਮਜ਼ਦੂਰ ਜੋ ਵੀ ਸਮਾਨ ਵੇਚਣ ਵਾਲਾ, ਉਹ ਮਿੰਨਤਾਂ ਕਰਦਾ ਰਿਹਾ ਕਿ ਮੈਨੂੰ ਸਮਾਨ, ਮੈਨੂੰ ਲਾਊਡ ਸਪੀਕਰ, ਮੇਰਾ ਧੂਤ ਨੂੰ ਉਹ ਤੁਸੀਂ ਦੇ ਦਿਓ, ਮੈਂ ਅੱਗੇ ਨੂੰ ਨਹੀਂ ਲਾਉਂਗਾ। ਮਾਫ ਕਰਨਾ ਦੋਸਤੋ, ਆਪਾਂ ਸ਼ਾਇਦ ਹੋ ਸਕਦਾ ਵੀ ਪ੍ਰਵਾਸੀਆਂ ਕਰਕੇ ਉਹਨਾਂ ਤੋਂ ਤੁਹਾਨੂੰ ਜਲਸੀ ਹੋਵੇ, ਹੋ ਸਕਦਾ ਗੱਲ ਚੁੱਭਦੀ ਹੋਵੇ, gustakhi Maaf, ਹੋ ਸਕਦਾ ਪ੍ਰਵਾਸੀਆਂ ਕਰਕੇ ਤੁਹਾਨੂੰ ਇਹ ਗੱਲ ਚੁੱਭਦੀ ਹੋਵੇ ਕਿ ਉਹ ਪ੍ਰਵਾਸੀ ਉਹ ਪ੍ਰਚਾਰ ਕਰਦੇ ਨੇ, ਉਹ ਸਮਾਨ ਵੇਚਦੇ ਨੇ, ਮਿਹਨਤ ਕਰਦੇ ਨੇ। ਅੱਜ ਤੁਸੀਂ ਬਹੁਤ ਪ੍ਰਵਾਸੀਆਂ ਦੇ ਪਿੱਛੇ ਬਹੁਤ ਸਮਾਜ ਸੇਵੀ ਵੱਡੇ ਵੱਡੇ ਵੱਡੇ, ਖੈਰ ਮੈਂ ਇਹ ਗੱਲ ਤੇ ਇਹ ਇੱਕ ਅਲੱਗ ਮੁੱਦਾ ਹੈ, ਪਰ ਅਸੀਂ ਹੋ ਸਕਦਾ ਵੀ ਅੰਦਰ ਖਾਤੇ ਸਾਨੂੰ ਕਿਤੇ ਜਲਸੀ ਹੋਵੇ ਵੀ ਇਹ ਮਿਹਨਤ ਕਰਦੇ ਨੇ, ਪੰਜਾਬੀਆਂ ਨਾਲੋਂ ਅੱਗੇ ਜਾ ਰਹੇ ਨੇ। ਕਿਉਂਕਿ ਮਾਫ ਕਰਨਾ, ਕਿਉਂਕਿ ਸਾਡਾ ਜਿਹੜਾ ਨੌਜਵਾਨ ਹੈ ਉਹ ਮਿਹਨਤ ਕਰਨ 'ਚ ਸ਼ਰਮਿੰਦਗੀ ਮਹਿਸੂਸ ਕਰਦਾ, ਕਿਉਂਕਿ ਫੁਕਰਾਪਣ ਆ ਗਿਆ। ਉਹਦੇ ਨਾਲ ਹੀ ਤੁਹਾਨੂੰ ਮੈਂ ਗੱਲ ਦੱਸਦਾ ਮੈਂ, ਜੇ ਕਿਤੇ ਤੁਸੀਂ ਆ ਰਿਕਸ਼ਾ ਤੋਂ, ਟੈਂਪੂਆਂ ਤੋਂ ਅਜਿਹੇ ਤੁਸੀਂ ਲਾਊਡ ਸਪੀਕਰ ਬੰਦ ਕਰਵਾਉਣੇ ਨੇ, ਇਹ ਤੁਸੀਂ ਨਹੀਂ ਚੱਲਣ ਦੇਣੇ, ਤਾਂ ਦੋਸਤੋ ਸੱਚ ਜਾਣੋ, ਜੇ ਵਾਕਈ ਤੁਹਾਡਾ ਦਮ ਹੈ, ਤੁਹਾਡੇ 'ਚ ਹੌਸਲਾ ਤੁਸੀਂ ਰੱਖਦੇ ਹੋ, ਤਾਂ ਦੋਸਤੋ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਟਰੈਕਟਰਾਂ ਦੇ ਬਹੁਤ ਵੱਡੇ ਵੱਡੇ ਲਾਊਡ ਸਪੀਕਰ ਲੱਗੇ ਹੋਏ ਨੇ। ਜਿੰਨੀ ਟਰੈਕਟਰ ਦੀ ਕੀਮਤ ਹੈ, ਹੋ ਸਕਦਾ ਮਾਫ ਕਰਨਾ ਚੁਭੀ ਹੋਵੇ ਗੱਲ, ਜਿੰਨੀ ਟਰੈਕਟਰ ਦੀ ਕੀਮਤ ਹੈ ਉਵੇਂ ਉਨੇ ਉਨੇ ਦੇ ਉਨੀ ਕੀਮਤ ਦੇ ਲਾਊਡ ਸਪੀਕਰ ਲੱਗੇ ਹੋਏ ਨੇ। ਔਰ ਉਹ ਸੁਣਦਾ ਕੱਖ ਨਹੀਂ। ਉਹ ਜਿਹੜਾ ਜਿਹੜਾ ਲਾ ਕੇ ਜਾ ਰਿਹਾ ਹੈ ਮਾਂ ਦਾ ਪੁੱਤ, ਫੁਕਰਾ ਗੱਭਰੂ ਜਿਹੜਾ ਜਾ ਰਿਹਾ, ਉਹਨੂੰ ਸੁਣਦਾ ਕੁਝ ਨਹੀਂ, ਪਰ ਜਿਹੜੇ ਸਾਈਡ ਸੱਜੇ ਖੱਬੇ ਹਸਪੀਟਲ, ਸਕੂਲ ਕੁਝ ਵੀ ਨਹੀਂ ਦੇਖ ਰਹੇ ਤਾਂ ਜਾ ਰਹੇ ਨੇ। ਬਹੁਤ ਵੱਡੇ ਵੱਡੇ ਡੀਜੇ ਸਿਸਟਮ ਜਿਹੜਾ ਤੁਸੀਂ ਟਰੈਕਟਰਾਂ ਤੇ ਲਾਇਆ ਵਾ, ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਨਾ ਬੰਦ ਕਰਵਾਓ ਜਾਂ ਉਹਨੂੰ ਬੰਦ ਕਰਵਾਓ, ਇਹ ਤੁਹਾਡੀ ਮਰਜ਼ੀ, ਸਾਡਾ ਇਹਦੇ 'ਚ ਕੁਝ ਨਹੀਂ ਲੈਣਾ ਦੇਣਾ। ਕਿਉਂਕਿ ਜਾਂ ਤਾਂ ਜੇ ਤੁਸੀਂ ਬੰਦ ਕਰਨਾ, ਸਾਰਾ ਕੁਝ ਬਰਾਬਰ ਬੰਦ ਕਰਵਾਓ। ਮਾਫ ਕਰਨਾ, ਬਹੁਤ ਧਾਰਮਿਕ ਸਥਾਨਾਂ ਦੇ ਵਿੱਚ ਬਿਨ ਮਤਲਬ ਤੋਂ, ਬਿਨ ਮਤਲਬ ਤੋਂ, ਬਿਨ ਮਤਲਬ ਤੋਂ 24-24 ਘੰਟੇ ਲਾਊਡ ਸਪੀਕਰ ਵੱਜ ਰਹੇ ਨੇ, ਸਪੀਕਰ ਵੱਜ ਰਹੇ ਨੇ। ਉਹਨਾਂ ਨੂੰ ਕਿਸੇ ਤੱਕ ਕੋਈ ਮਤਲਬ ਨਹੀਂ, ਕੋਈ ਬਿਮਾਰ ਹੈ, ਕਿਸੇ ਨੇ ਬੱਚਾ ਪੜ੍ਹਨਾ, ਕਿਸੇ ਨੂੰ ਹੋਰ ਸਮੱਸਿਆ ਹੋ ਸਕਦੀ। ਖਾਸ ਕਰਕੇ ਪ੍ਰੋਗਰਾਮਾਂ ਦੇ ਵਿੱਚ ਦੇਖਦੇ ਹਾਂ ਵੀ ਕਿੱਡੇ ਕਿੱਡੇ ਡੀਜੇ ਸਿਸਟਮ ਹੈ। ਅਕਸਰ ਵਿਆਹਾਂ ਦੇ ਵਿੱਚ ਬਹੁਤ ਵਾਰੀ ਕਿੰਨੇ ਮਾਮਲੇ ਤੁਸੀਂ ਪਿਛਲੀ ਵਾਰ ਚ ਦੇਖੇ ਨੇ ਕਿ ਕਿਵੇਂ ਮੁੰਡਾ ਕੁੜੀ ਡੈਥਾਂ ਹੋਈਆਂ ਨੇ, ਮੌਤਾਂ ਹੋਈਆਂ ਨੇ ਵਿਆਹ ਦੇ ਵਿੱਚ ਉਹਨਾਂ ਦੀਆਂ। ਕਿਉਂਕਿ ਤਾਂ ਪਹਿਲਾਂ ਹੀ ਬਹੁਤ ਪ੍ਰੈਸ਼ਰ ਹੈ, ਕਿਉਂਕਿ ਇੰਨਾ ਇੰਨਾ ਬਿਜ਼ੀ, ਇੰਨਾ ਬਿਜ਼ੀ ਹੋ ਗਿਆ ਇਨਸਾਨ, ਬਹੁਤ ਟੈਨਸ਼ਨਾਂ ਨੇ, ਬਹੁਤ ਦਿੱਕਤਾਂ ਨੇ, ਬਹੁਤ ਪਰੇਸ਼ਾਨੀਆਂ ਨੇ ਤੇ ਬਹੁਤ ਕਾਰਨ ਨੇ ਵੀ ਡੀਜੇ ਵੀ ਇੱਕ। ਠੀਕ ਹੈ, ਤੁਸੀਂ ਮਨੋਰੰਜਨ ਕਰੋ ਆਪਣਾ, ਪਰ ਇੰਨਾ ਵੀ ਨਾ ਵੀ ਕੋਠਿਆਂ ਜਿੱਡੇ ਜਿੱਡੇ ਤੁਸੀਂ ਵੱਡੇ ਵੱਡੇ ਡੀਜੇ ਲਾਓ। ਬਹੁਤ ਨੁਕਸਾਨਦੇਹ ਨੇ ਬੱਚਿਆਂ ਵਾਸਤੇ, ਬਹੁਤ ਮੁਸ਼ਕਲ ਖੜੀ ਕਰਦੇ ਨੇ, ਹਾਰਟ ਵਾਲਿਆਂ ਵਾਸਤੇ ਬਹੁਤ ਪ੍ਰੋਬਲਮ ਹੈ, ਜਿਹੜੇ ਦਿਲ ਦੇ ਮਰੀਜ਼ ਨੇ ਉਹਨਾਂ ਵਾਸਤੇ ਬਹੁਤ ਵੱਡੀ ਸਮੱਸਿਆ ਹੈ। ਗੱਲ ਮੈਂ ਕਹਿੰਦਾ ਸੀਗਾ ਵੀ ਜੇ ਤੁਸੀਂ ਬੰਦ ਕਰਵਾਉਣਾ, ਇਕੱਲੇ ਰਿਕਸ਼ਾ ਰੇਹੜੀਆਂ ਤੋਂ ਨਾ ਬੰਦ ਕਰਵਾਓ, ਉਹਨਾਂ ਰੈਲੀਆਂ 'ਚ ਵੀ, ਉਹਨਾਂ ਪ੍ਰਚਾਰਾਂ 'ਚ ਵੀ ਤੁਸੀਂ ਬੰਦ ਕਰਵਾਓ। ਵੱਡੀਆਂ ਵੱਡੀਆਂ ਮੁਨੈਦੀਆਂ ਜਾਂ ਲੀਡਰਾਂ ਦੇ ਵੱਡੇ ਵੱਡੇ ਪ੍ਰਚਾਰ ਹੁੰਦੇ ਨੇ, ਉਹ ਵੀ ਬੰਦ ਕਰਵਾਓ ਤੁਸੀਂ।
ਕਿਉਂਕਿ ਕਾਰਨ ਕੀ ਹੈ, ਅਸੀਂ ਹਮੇਸ਼ਾ ਗਰੀਬ ਤੇ ਛੋਟੇ ਬੰਦੇ, ਮਜ਼ਦੂਰ ਤੇ ਸਾਡਾ ਜ਼ੋਰ ਚੱਲਦਾ। ਦੂਜੀ ਗੱਲ, ਫੂਕ ਫਰੀ ਦੀ ਫੂਕ ਸੋਸ਼ਲ ਮੀਡੀਆ ਨੇ ਛਕਾਤੀ ਕਿ ਜਣਾ ਖਣਾ, ਮੈਂ ਅੱਗੇ ਵੀ ਕਹਿੰਦਾ ਹੁੰਦਾ, ਮੇਰੇ ਵਰਗੇ ਬਹੁਤ ਬੁੱਧੀਜੀਵੀ ਬਣ ਗਏ, ਤੁਸੀਂ ਟਾਈਮ ਨਹੀਂ ਲਾਉਂਦੇ ਹੋ। ਮਾਫ ਕਰਨਾ, ਐਡੇ ਕੰਜਰ, ਐਡੇ ਕੀ ਲੋਕ ਕੰਜਰ ਨੇ ਲੋਕ ਜਿਹੜੇ, ਉਹ ਮਤਲਬ ਜੇ ਕੋਈ ਐਕਸੀਡੈਂਟ ਹੋ ਗਿਆ, ਵੀਡੀਓ ਬਣਾਉਣ ਨੂੰ ਪਹਿਲ ਦਿੰਦੇ ਨੇ, ਵੀਡੀਓ ਪਹਿਲਾਂ ਬਣਾਉਣੀ ਹੈ। ਕੋਈ ਜ਼ਖਮੀ ਹੋ ਗਿਆ, ਉਹਨੂੰ ਚੱਕਣਾ ਨਹੀਂ ਹੈਗਾ। ਪਿਛਲੇ ਦਿਨੇ ਤਿੰਨ ਭੈਣ ਭਰਾਵਾਂ ਦਾ ਮਰਡਰ ਹੋ ਗਿਆ, ਲੋਕ ਵੀਡੀਓ ਬਣਾਏ ਜੀ, ਉਹਨਾਂ ਨੂੰ ਚੱਕਿਆ ਨਹੀਂ ਹੈਗਾ, ਉਹਨਾਂ ਨੂੰ ਹਸਪੀਟਲ ਨਹੀਂ ਪਹੁੰਚਾਇਆ। ਤਾਂ ਇਹ ਕੰਮ ਇਹ ਤੁਸੀਂ ਕਰਦੇ ਹੋ, ਕਿਸੇ ਮਜ਼ਦੂਰ ਨੂੰ, ਕਿਸੇ ਗਰੀਬ ਨੂੰ ਤੁਸੀਂ ਘੇਰ ਲਿਆ, ਉਹਦਾ ਧੂਤ ਨੂੰ ਤੁਸੀਂ ਤਾਰ ਲਿਆ ਤੇ ਤੁਸੀਂ ਫਿਰ ਉਹਦੀ ਵੀਡੀਓ ਬਣਾਉਂਦੇ ਹੋ, ਫਿਰ ਵਾਇਰਲ ਕਰਦੇ ਹੋ। ਯਾਰ, ਕੋਈ ਕਾਇਦਾ ਕਾਨੂੰਨ ਵੀ ਹੈਗਾ, ਕੋਈ ਸਰਕਾਰਾਂ ਵੀ, ਕੋਈ ਪ੍ਰਸ਼ਾਸਨ ਵੀ ਹੈ, ਕੋਈ ਅਫਸਰਸ਼ਾਹੀ ਵੀ ਹੈ, ਕੋਈ ਜਵਾਬ ਦੇਣ ਵਾਲਾ ਹੈਗਾ ਵੀ ਹੈ, ਸਾਡੇ ਉੱਪਰ ਵੀ ਬੈਠੇ ਨੇ। ਇੱਕ ਸਾਰ ਰੱਖਿਆ ਕਰੋ, ਇੱਕ ਬਰਾਬਰ ਰੱਖਿਆ ਕਰੋ। ਜੇ ਬੰਦ ਕਰਵਾਉਣੇ ਨੇ ਤਾਂ ਲਾਊਡ ਸਪੀਕਰ ਬਹੁਤ ਨੇ, ਬਹੁਤ ਜਗ੍ਹਾ ਨੇ, ਬਹੁਤ ਧਾਰਮਿਕ ਸਥਾਨਾਂ ਤੇ ਵੀ ਨੇ। ਪ੍ਰਚਾਰ ਦਾ ਅੱਜ ਢੰਗ ਹੈ, ਤਰੀਕਾ ਹੈ ਪ੍ਰਚਾਰ ਦਾ। ਸੋਸ਼ਲ ਮੀਡੀਆ ਦਾ ਯੁੱਗ ਹੈ, ਡਿਜੀਟਲ ਦੇਸ਼ ਦੁਨੀਆ ਦੇ ਵਿੱਚ ਡਿਜੀਟਲ ਦਾ ਜ਼ਮਾਨਾ ਹੈ, ਸਮਾਰਟਫੋਨ ਦਾ ਜ਼ਮਾਨਾ, ਹਰ ਇੱਕ ਬੰਦਾ ਸੌਖਿਆਂ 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 ਬਿਲਕੁਲ ਸੌਖਾ ਤਰੀਕਾ ਲੱਭਦਾ ਆਪਣਾ ਪ੍ਰਚਾਰ ਕਰਨ ਦਾ। ਹੁਣ ਇੱਕ ਮਜ਼ਦੂਰ ਹੈ, ਕੋਈ ਕਬਾੜੀ ਹੈ, ਕੋਈ ਸਬਜ਼ੀ ਵੇਚਦਾ, ਉਹ ਥੱਕ ਹਾਰਦਾ, ਉਹ ਤੜਕੇ ਜਾ ਕੇ ਸਬਜ਼ੀ ਲੈ ਕੇ ਆਊ, ਉਹ ਫਿਰ ਰੇਹੜੀ ਚਲਾਊ, ਉਹ ਥਕਾਵਟ ਦੇ ਮਾਰੇ ਉਹ ਸੌਖਾ ਤਰੀਕਾ ਕੁਝ ਪੈਸੇ 500-700, 1000 ਰੁਪਏ ਖਰਚ ਕੇ ਧੂਤ ਨੂੰ ਲੈਂਦਾ, ਉਹ ਰੇਡੀਓ ਲੈਂਦਾ ਇੱਕ ਪ੍ਰਚਾਰ ਕਰਨ ਵਾਸਤੇ। ਪਰ ਅਸੀਂ ਕੀ ਹੈ, ਅਸੀਂ ਉਹਦੇ 'ਚ ਅਸੀਂ ਚੱਲੇ ਹੋਏ ਹਾਂ। ਤੁਹਾਡਾ ਉਦੋਂ ਤੁਹਾਡਾ ਕਦੇ ਨਹੀਂ ਸਿਰ ਦੁਖਦਾ, ਤੁਹਾਨੂੰ ਡਿਸਟਰਬ ਤੁਸੀਂ ਕਦੇ ਨਹੀਂ ਹੁੰਦੇ ਹੋ, ਜਾਂ ਸਾਰਾ ਸਾਰਾ ਦਿਨ ਤੁਸੀਂ ਮੋਬਾਈਲ ਦੇਖਦੇ ਹੋ, ਮੋਬਾਈਲਾਂ ਤੇ ਸੈਕਸ ਦੇਖਦੇ ਹੋ, ਹੋਰ ਭੈੜੀਆਂ ਗੰਦੀਆਂ ਫਿਲਮਾਂ, ਪਤਾ ਨਹੀਂ ਕੀ ਕੀ ਤੁਸੀਂ ਮੋਬਾਈਲ ਦੇ ਵਿੱਚ ਸਾਰਾ ਦਿਨ ਤੁਸੀਂ ਦੇਖਦੇ ਹੋ। ਲੇਕਿਨ ਜੇ 5 ਮਿੰਟ ਵਾਸਤੇ ਕੋਈ ਆ ਗਿਆ, ਮਾਫ ਕਰਨਾ, ਨਾ ਤਾਂ ਮੈਂ ਹੱਕ ਦੇ ਵਿੱਚ ਹੈ, ਨਾ ਮੈਂ ਵਿਰੋਧ ਦੇ ਵਿੱਚ ਹੈ। ਮੇਰਾ ਮਕਸਦ ਇਹ ਹੈ ਵੀ ਜੇ ਸਾਰੀ ਗੱਲ ਸਾਰਿਆਂ ਵਾਸਤੇ ਇਕੱਠੀ ਹੋਣੀ ਚਾਹੀਦੀ, ਜਿਵੇਂ ਅਸੀਂ ਅਕਸਰ ਕਾਨੂੰਨ ਦੇਖਦੇ ਹਾਂ ਕਿ ਗਰੀਬ ਵਾਸਤੇ ਕਾਨੂੰਨ ਹੋਰ ਹੈ, ਅਮੀਰ ਵਾਸਤੇ ਕਾਨੂੰਨ ਹੋਰ ਹੈ। ਕਾਨੂੰਨ ਇੱਕ ਬਰਾਬਰ ਹੋਵੇ, ਸਾਰਿਆਂ ਵਾਸਤੇ ਇਕਸਾਰ ਹੋਵੇ। ਮਾਫ ਕਰਨਾ, ਇੱਕ ਬਹੁਤ ਵੱਡੇ ਟੈਂਪਲ ਦੇ ਵਿੱਚ, ਇੱਕ ਬਹੁਤ ਵੱਡੇ ਧਾਰਮਿਕ ਸਥਾਨ ਦੇ ਵਿੱਚ ਦੀਵਿਆਂ ਦੇ ਰਾਹੀਂ ਦੇਸੀ ਘੀ ਦੇ ਦੀਵੇ ਬਾਲੇ ਜਾਂਦੇ ਸੀ ਤੇ ਉੱਥੇ ਬਿਜਲੀ ਦੀ ਗੱਲ ਚੱਲੀ, ਕਰਦੇ ਕਰਾਉਂਦੇ ਬਿਜਲੀ ਵੀ ਲੱਗ ਗਈ। ਹਿੰਦੁਸਤਾਨ ਦਾ ਬਹੁਤ ਵੱਡਾ ਧਾਰਮਿਕ ਸਥਾਨ ਹੈ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਫਿਰ ਬਾਅਦ ਚ ਕਿੰਤੂ ਪਰੰਤੂ, ਹਨਾ। ਤੇ ਉੱਥੇ ਉਹ ਧਾਰਮਿਕ ਸਥਾਨ, ਬਹੁਤ ਵੱਡਾ ਧਾਰਮਿਕ ਸਥਾਨ ਅੱਜ ਵੀ ਹੈ, ਬਹੁਤ ਵੱਡਾ ਧਾਰਮਿਕ ਸਥਾਨ, ਉੱਥੇ ਦੇਸੀ ਘੀ ਦੇ ਦੀਵੇ ਬਲਦੇ ਸੀ ਤੇ ਗੱਲ ਚੱਲੀ, ਕਹਿੰਦੇ ਵੀ ਬਿਜਲੀ ਲਵਾਉਣੀ ਹੈ। ਬਹੁਤ ਸਾਲ ਪਹਿਲਾਂ ਉੱਥੇ ਬਿਜਲੀ ਆਈ, ਬਿਜਲੀ ਲੱਗ ਗਈ, ਪਰ ਬਹੁਤ ਲੋਕਾਂ ਨੇ ਵਿਰੋਧ ਕਰਿਆ ਕਿ ਨਹੀਂ ਜੀ, ਬਿਜਲੀ ਦੀ ਲੋੜ ਨਹੀਂ, ਬੱਲਬਾਂ ਦੀ ਲੋੜ ਕੋਈ ਨਹੀਂ, ਪੱਖਿਆਂ ਦੀ ਲੋੜ ਕੋਈ ਨਹੀਂ, ਸਾਨੂੰ ਟਿਊਬਾਂ ਦੀ ਲੋੜ ਕੋਈ ਨਹੀਂ, ਦੇਸੀ ਘੀ ਦੇ ਦੀਵੇ ਜਲਾਓ। ਬਹੁਤ ਪ੍ਰਚਾਰ ਹੋਇਆ ਉਹਦਾ, ਬਹੁਤ ਵਿਰੋਧ ਹੋਇਆ ਉਹਦਾ।
ਕਾਰਨ ਕੀ ਵੀ ਸਾਡੀ ਸੋਚ ਹੈ ਸਮੇਂ ਦੇ ਅਨੁਸਾਰ। ਚਲੋ ਕਈ ਵਾਰੀ ਹੁੰਦਾ ਕੀ ਹੈ ਵੀ ਅਸੀਂ ਉਹ ਪਿਛਲੀਆਂ ਪਿਰਤਾਂ ਦੇ ਅਨੁਸਾਰ ਹੀ ਅਸੀਂ ਚੱਲੀ ਜਾਂਦੇ ਹਾਂ, ਕਿਉਂਕਿ ਸਮੇਂ ਦੀ ਲੋੜ ਹੈ, ਬਿਜਲੀ ਅੱਜ ਦੇ ਟਾਈਮ 'ਚ ਸਾਨੂੰ ਚਾਹੀਦੀ ਹੈ। ਤਾਂ ਉਦੋਂ ਬਹੁਤ ਰੌਲਾ ਪਿਆ ਸੀਗਾ ਕਿ ਨਹੀਂ ਜੀ, ਦੇਸੀ ਘੀ ਦੇ ਦੀਵੇ ਬਾਲੋ। ਟਾਈਮ ਸੀ, ਕਦੇ ਲੋੜ ਸੀ ਦੇਸੀ ਘੀ ਦੇ ਦੀਵਿਆਂ ਦੀ, ਦੀਵਿਆਂ ਦੀ ਲੋੜ ਸੀਗੀ, ਠੀਕ ਹੈ। ਉਸ ਟਾਈਮ ਬਿਜਲੀ ਨਹੀਂ ਸੀ, ਦੀਵੇ ਚੱਲਦੇ ਸੀ। ਉਸ ਤੋਂ ਬਾਅਦ ਫਿਰ ਕੀ ਹੋਇਆ, ਉਸੇ ਧਾਰਮਿਕ ਸਥਾਨ ਦੇ ਵਿੱਚ ਵੱਡੇ ਪੱਧਰ ਤੇ ਲੰਗਰ ਚੱਲਦਾ, ਰੋਟੀ ਬਣਾਉਣ ਵਾਲੀ ਮਸ਼ੀਨ ਆਈ, ਬਾਹਰ ਨੂੰ ਭੇਜੀ, ਤਕੜੇ ਭਰਾ ਸੀਗੇ, ਬਾਹਰੋਂ ਮਸ਼ੀਨ ਭੇਜੀ, ਲੱਖਾਂ ਰੁਪਏ ਦੀ ਮਸ਼ੀਨ ਸੀ, ਲੱਖਾਂ ਰੁਪਏ ਉਹਦੇ ਤੇ ਟੈਕਸ ਲੱਗਣਾ ਸੀ। ਉਹ ਮਸ਼ੀਨ ਆਈ ਰੋਟੀਆਂ ਬਣਾਉਣ ਵਾਲੀ, ਉਹਦਾ ਫਿਰ ਵਿਰੋਧ ਹੋਇਆ ਕਿ ਨਹੀਂ ਜੀ, ਮਰਿਆਦਾ ਨਹੀਂ ਹੁੰਦੀ ਜੀ ਹੱਥਾਂ ਨਾਲ ਉਹ ਰੋਟੀ। ਉਹ ਹਜ਼ਾਰਾਂ ਉੱਥੇ ਲੱਖਾਂ ਡੇਲੀ ਆ ਕੇ ਲੰਗਰ ਉੱਥੇ ਛਕਦੇ ਨੇ, ਸੰਗਤ ਲੱਖਾਂ ਦੀ ਗਿਣਤੀ ਦੇ ਵਿੱਚ ਲੰਗਰ ਛਕਦੀ ਹੈ। ਤਾਂ ਉਹ ਸੰਭਵ ਸੀ ਵੀ ਹੱਥ ਉਹ ਮਸ਼ੀਨ ਦੇ ਨਾਲ ਰੋਟੀਆਂ ਬਣੇ, 24 ਘੰਟੇ ਰੋਟੀਆਂ ਬਣਾ, 1 ਘੰਟਾ ਛੱਡ ਕੇ 24 ਘੰਟੇ, ਬਾਕੀ 23 ਘੰਟੇ ਰੋਟੀਆਂ ਈਜ਼ੀਲੀ ਮਸ਼ੀਨ ਬਣਾ ਸਕਦੀ। ਉਹਦਾ ਵਿਰੋਧ ਹੋਇਆ। ਕਾਰਨ ਕੀ ਹੈ ਵੀ ਅਸੀਂ ਨਾ ਸਮੇਂ ਦੇ ਅਨੁਸਾਰ ਇੱਕ ਪਾਸੇ ਅਸੀਂ ਕਹਿੰਦੇ ਆ ਵੀ ਅਸੀਂ ਸਮਾਰਟ ਹੋ ਗਏ, ਮੋਬਾਈਲ ਦੇ ਅਸੀਂ ਬਰਾਬਰ ਚੱਲਦੇ ਹਾਂ, ਕੰਪਿਊਟਰ ਦੇ ਫਿਰ ਗੱਲਾਂ ਚੱਲਦੀਆਂ, ਚੰਦ ਤੇ ਪਹੁੰਚ ਗਏ। ਖੈਰ ਪਹੁੰਚੇ ਜਾਂ ਨਹੀਂ ਪਹੁੰਚੇ, ਚੰਦ ਤੇ ਪਹੁੰਚਣ ਦੀਆਂ ਅਸੀਂ ਗੱਲਾਂ ਕਰਦੇ ਹਾਂ, ਫਿਰ ਅਸੀਂ ਉੱਥੇ ਹੀ ਖੜੇ ਹਾਂ। ਅਕਸਰ ਸੱਭਿਆਚਾਰ ਦੀ ਗੱਲ ਹੁੰਦੀ ਹੈ, ਸੱਭਿਆਚਾਰ ਦਾ ਮਤਲਬ ਇਹ ਨਹੀਂ ਕਿ ਅਸੀਂ ਯੂਨੀਵਰਸਿਟੀਆਂ, ਕਾਲਜਾਂ ਦੇ, ਸਕੂਲਾਂ ਦੇ ਵਿੱਚ ਅਸੀਂ ਕੁਰਤਾ ਚਾਦਰਾ ਪਾ ਕੇ ਜਾਣਾ। Gustakhi Maaf, ਪ੍ਰਚਾਰਿਆ ਕਰੋ ਗੱਲ, ਠੀਕ ਹੈ, ਤੁਸੀਂ ਬੋਲਿਆ ਕਰੋ ਆਪਣੇ ਹੱਕਾਂ ਖਾਤਰ, ਜ਼ਰੂਰ ਬੋਲਿਆ ਕਰੋ, ਇਕੱਠੇ ਹੋ ਕੇ ਜ਼ਰੂਰ, ਇਕੱਠੇ ਹੋ ਕੇ ਬੋਲਿਆ ਕਰੋ, ਜ਼ਰੂਰ ਬੋਲਿਆ ਕਰੋ, ਪਰ ਬੋਲਿਆ ਉਹ ਕਰੋ ਵੀ ਜੋ ਸਾਰਿਆਂ ਦੇ ਫਾਇਦੇ ਦੀ ਗੱਲ ਹੋਵੇ। ਆਏ ਨਹੀਂ ਨਾ ਵੀ ਤੁਸੀਂ ਇਹਨਾਂ ਨੂੰ ਛੱਡ ਦਿਓ, ਇਹਨਾਂ ਨੂੰ ਤੁਸੀਂ ਦਬੋਚ ਲਿਓ। ਮਾਫ ਕਰਨਾ, ਬਹੁਤ ਪ੍ਰਚਾਰ ਹੋ ਰਿਹਾ ਪ੍ਰਵਾਸੀਆਂ ਦਾ, ਠੀਕ ਹੈ, ਕਿਸੇ ਦਾ ਹਰ ਇੱਕ ਦਾ ਹੱਕ ਹੀ ਹੈ ਬੋਲਣ ਦਾ। ਅਸੀਂ ਵੀ ਤਾਂ ਕੈਨੇਡਾ, ਅਮਰੀਕਾ, ਅਸੀਂ ਵੀ ਫੋਰਨ ਕੰਟਰੀਆਂ ਵਿੱਚ ਜਾ ਜਾ ਕੇ ਅਸੀਂ ਮਿਨਿਸਟਰ ਬਣ ਰਹੇ ਹਾਂ, ਅਸੀਂ ਮੰਤਰੀ ਬਣ ਰਹੇ ਹਾਂ, ਮੇਅਰ ਬਣ ਰਹੇ ਹਾਂ। ਹਰ ਇੱਕ ਨੂੰ ਹੱਕ ਹੈ ਹਿੰਦੁਸਤਾਨ ਦਾ। ਮੈਂ ਨਹੀਂ ਕਹਿੰਦਾ ਇੱਥੇ ਪ੍ਰਵਾਸੀ ਕੋਈ ਮਾੜਾ ਜਾਂ ਕੋਈ ਚੰਗਾ ਹੈ, ਕਿਉਂਕਿ ਧਰਮਾਂ ਦੇ ਨਾਂ ਤੇ, ਲੋਕਾਂ ਦੀਆਂ ਨਸਲਾਂ ਦੇ ਨਾਂ ਤੇ, ਜਾਤੀਆਂ ਦੇ ਨਾਂ ਤੇ ਅਕਸਰ, ਮਾਫ ਕਰਨਾ, ਲਾਊਡ ਸਪੀਕਰਾਂ ਦੀ ਗੱਲ ਸੀ। ਗੱਲ ਮੁੱਕਦੀ ਇਹ ਹੈ ਵੀ ਜੇ ਤੁਸੀਂ ਬੋਲਣਾ, ਸਾਰਿਆਂ ਦੇ ਬੰਦ ਕਰਵਾਓ, ਸਾਰੇ ਇੱਕ ਬਰਾਬਰ ਨੇ। ਰਿਕਸ਼ਾ ਹੋਵੇ, ਰੇਹੜੀ ਹੋਵੇ, ਟੈਂਪੂ ਹੋਵੇ, ਗੱਡੀ ਹੋਵੇ, ਰੇਹੜਾ ਹੋਵੇ, ਜੋ ਮਰਜ਼ੀ ਹੋਵੇ, ਟਰੈਕਟਰ ਹੋਵੇ, ਟਰੱਕ ਹੋਵੇ, ਜੋ ਮਰਜ਼ੀ ਹੋਵੇ। ਕਬੱਡੀਆਂ ਕੱਪਾਂ ਦੇ ਵਿੱਚ ਐਡੇ ਵੱਡੇ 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 ਪੱਧਰ ਤੇ ਲਾਊਡ ਸਪੀਕਰ ਲੱਗਦੇ ਨੇ। ਸਵਾਲ ਤਾਂ ਉਸ ਗੱਲ ਦਾ ਨਾ ਵੀ ਠੀਕ ਹੈ, ਸਾਰੇ ਇੱਕ ਬਰਾਬਰ ਹੋਣ ਨਾ, ਕਿ ਪਹਿਲਾਂ ਨਹੀਂ ਸੀ ਕਬੱਡੀ ਕੱਪ ਹੁੰਦਾ? ਢੰਗ ਤਰੀਕੇ ਨਾਲ, ਠੀਕ ਹੈ, ਢੰਗ ਤਰੀਕੇ ਨਾਲ ਇੱਕ ਬਰਾਬਰ ਹੋਵੇ ਸਾਰਿਆਂ ਵਾਸਤੇ। ਉਹ ਐਵੇਂ ਨਹੀਂ ਨਾ ਜਿਵੇਂ ਅਸੀਂ ਸਰਕਾਰਾਂ ਤੇ ਦੋਸ਼ ਲਾਉਂਦੇ ਕਿ ਗਰੀਬ ਵਾਸਤੇ ਕਾਨੂੰਨ ਹੋਰ ਹੈ, ਅਮੀਰ ਵਾਸਤੇ ਕਾਨੂੰਨ ਹੋਰ ਹੈ। ਕਾਨੂੰਨ ਇੱਕ ਬਰਾਬਰ ਹੋਣਾ ਚਾਹੀਦਾ ਸਾਰਿਆਂ ਵਾਸਤੇ। ਐਵੇਂ ਸ਼ਰਤਾਂ ਵੀ ਸਾਡੀਆਂ, ਪਾਬੰਦੀਆਂ ਵੀ ਇਕਸਾਰ ਹੋਣੇ ਚਾਹੀਦੀਆਂ, ਖੁੱਲ੍ਹਾਂ ਵੀ ਇਕਸਾਰ ਹੋਣੇ ਚਾਹੀਦੀਆਂ।
ਤੇ ਜੇ ਕੋਈ ਗੱਲ ਵੱਧ ਘੱਟ ਲੱਗੀ ਹੋਵੇ, ਉਹਦੇ ਵਾਸਤੇ gustakhi Maaf. ਤੇ ਪਹਿਲਾਂ ਦੀ ਤਰ੍ਹਾਂ ਬੇਨਤੀ ਕਰਦੇ ਹਾਂ ਵੀ ਜੇਕਰ ਪ੍ਰੋਗਰਾਮ ਚੰਗਾ ਲੱਗੇ ਤਾਂ ਅੱਗੇ ਸ਼ੇਅਰ ਕਰ ਦਿਓ। ਜੇਕਰ ਹਜੇ ਤੱਕ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਆਪਣੇ ਕੀਮਤੀ ਸੁਝਾਅ ਵੀ ਜਰੂਰ ਦਿਓ। ਤੇ ਅੱਜ ਦੇ ਲਈ ਇੰਨਾ ਹੀ, ਸ਼ੁਕਰੀਆ।